ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆਦਾਰੀ ਦੇ ਅੰਦਰ, ਸਮਾਜ ਦੇ ਅੰਦਰ ਰਹਿੰਦਿਆਂ ਤੁਸੀਂ ਇੱਕ ਗੱਲ ਵੇਖੀ ਹੋਏਗੀ, ਇੱਕ ਕਹਾਵਤ ਵੀ ਅਕਸਰ ਕਈਆਂ ਕੋਲੋਂ ਸੁਣੀ ਹੋਏਗੀ ਵੀ ਲੋਕ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੇ ਨੇ। ਲੋਕ ਤੁਹਾਡੀ ਮੰਜ਼ਿਲ ਵੇਖਦੇ ਨੇ, ਲੋਕ ਤੁਹਾਡੀ ਕਾਮਯਾਬੀ ਵੇਖਦੇ ਨੇ, ਲੋਕ ਤੁਹਾਡਾ ਕਾਰੋਬਾਰ ਵੇਖਦੇ ਨੇ, ਲੋਕ ਤੁਹਾਡੀ ਜੌਬ ਵੇਖਦੇ ਨੇ, ਤੁਹਾਡਾ ਫੈਲਿਆ ਹੋਇਆ ਅਡੰਬਰ ਵੇਖਦੇ ਨੇ, ਤੁਹਾਡਾ ਘਰ-ਬਾਰ ਵੇਖਦੇ ਨੇ, ਤੁਹਾਡੀ ਕਾਰ ਕੋਠੀ ਵੇਖਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ, ਇਹਨਾਂ ਸਾਰੇ ਸੁੱਖ ਸਾਧਨਾਂ ਦੇ ਪਿੱਛੇ ਤੁਹਾਡੀ ਮਿਹਨਤ ਕੀ ਹੈ, ਉਹ ਨਹੀਂ ਦਿਸਦੀ। ਤੋ ਮੇਰਾ ਜਿਹੜਾ ਅੱਜ ਦਾ ਮੁੱਦਾ ਹੈ, ਉਹ ਤੁਹਾਡੀ ਮਿਹਨਤ ਤੇ ਪਰਿਣਾਮ ਦੋਵਾਂ ਦੇ ਉੱਤੇ ਹੈ। ਮਿਹਨਤ ਕਰੋ ਤੇ ਮਿਹਨਤ ਲਗਾਤਾਰ ਕਰੋ, ਜਨੂੰਨ ਬਣਾ ਕੇ ਕਰੋ, ਜਿੰਨਾ ਸਮਾਂ ਤੁਹਾਨੂੰ ਉਸ ਮਿਹਨਤ ਦਾ ਚੰਗਾ ਪਰਿਣਾਮ ਨਾ ਮਿਲ ਜਾਏ, ਮਿਹਨਤ ਦੇ ਵਜੋਂ, ਮਿਹਨਤ ਦੇ ਇਵਜ਼, ਮਿਹਨਤ ਦੇ ਬਦਲੇ ਚੰਗੀ ਮੰਜ਼ਿਲ ਨਾ ਮਿਲ ਜਾਏ, ਚੰਗਾ ਰੁਤਬਾ ਨਾ ਮਿਲ ਜਾਏ, ਓਨਾ ਸਮਾਂ ਮਿਹਨਤ ਕਰਦੇ ਰਹੋ। ਤੁਸੀਂ ਕਿੰਨੀ ਵਾਰ ਡਿੱਗੇ ਹੋ, ਤੁਸੀਂ ਕਿੰਨੇ ਵਾਰ ਠੇਡੇ ਖਾਧੇ ਨੇ, ਤੁਸੀਂ ਕਿੰਨੀ ਵਾਰ ਹਾਰੇ ਹੋ, ਤੁਸੀਂ ਕਿੰਨੀ ਵਾਰ ਰੋਏ ਹੋ, ਤੁਸੀਂ ਕਿੰਨੀ ਵਾਰ ਕਲਪੇ ਹੋ, ਤੁਸੀਂ ਕਿੰਨੀ ਵਾਰ ਭੁੱਖੇ ਪਿਆਸੇ ਰਹੇ ਹੋ, ਇਹ ਸਭ ਚੀਜ਼ਾਂ ਪਰਦੇ ਦੇ ਅੰਦਰ ਨੇ। ਪਰ ਇਹ ਸਾਰੇ ਦੌਰ ਵਿੱਚੋਂ ਗੁਜ਼ਰਨ ਤੋਂ ਬਾਅਦ ਤੁਸੀਂ ਪਹੁੰਚੇ ਕਿੱਥੇ ਹੋ, ਇਹ ਲੋਕਾਂ ਦੇ ਸਾਹਮਣੇ ਚਮਕਦੇ ਸੂਰਜ ਦੀ ਤਰ੍ਹਾਂ ਸਾਹਮਣੇ ਹੈ ਤੇ ਲੋਕ ਉਹਨੂੰ ਵੇਂਹਦੇ ਨੇ ਜੋ ਲੋਕਾਂ ਦੀਆਂ ਨਜ਼ਰਾਂ ਦੇ ਸਾਹਮਣੇ ਹੁੰਦਾ ਹੈ। ਇਹ ਠੀਕ ਹੈ, ਜਦੋਂ ਤੁਸੀਂ ਮਿਹਨਤ ਦੇ ਦੌਰ ਵਿੱਚੋਂ, ਸਟਰਗਲ ਦੇ ਦੌਰ ਵਿੱਚੋਂ, ਮੁਸ਼ੱਕਤ ਦੇ ਦੌਰ ਵਿੱਚੋਂ ਗੁਜ਼ਰ ਰਹੇ ਸੀ, ਇਹ ਗੱਲ ਠੀਕ ਹੈ ਬਈ ਉਸ ਵਕਤ ਵੀ ਤੁਹਾਨੂੰ ਵੇਖਣ ਵਾਲੇ ਲੋਕ ਮੌਜੂਦ ਸਨ, ਜਿਹੜੇ ਅੱਜ ਵੇਖ ਰਹੇ ਨੇ ਇਹ ਵੀ ਤੇ ਕੁਝ ਪਿੱਛੇ ਰਹਿ ਚੁੱਕੇ ਨੇ ਉਹ ਵੀ। ਪਰ ਲੋਕ ਸਲਾਮ ਉਹਨੂੰ ਕਰਦੇ ਨੇ, ਨਮਸਕਾਰ ਉਹਨੂੰ ਕਰਦੇ ਨੇ ਜਿਹਦਾ ਰੁਤਬਾ ਚੰਗਾ ਹੈ, ਜਿਹਦੇ ਕੋਲ ਪਰਿਣਾਮ ਚੰਗਾ ਹੈ। ਖੈਰ, ਤੁਹਾਡੀਆਂ ਕਾਲੀਆਂ ਰਾਤਾਂ, ਰਾਤ ਦਾ ਰੰਗ ਕਾਲਾ ਹੈ, ਤੁਹਾਡੀਆਂ ਕਾਲੀਆਂ ਰਾਤਾਂ ਦਿਨ ਦੇ ਬਰਾਬਰ ਜਾਣ ਕੇ ਇੱਕ ਬੱਚੇ ਨੇ ਕਿੰਨੀ ਪੜ੍ਹਾਈ ਕੀਤੀ, ਕਿੰਨੀ ਅੱਖਾਂ ਦੀ ਕਮਾਈ ਕੀਤੀ, ਕਿੰਨੀ ਮਗਜ਼ਮਾਰੀ ਕੀਤੀ, ਅੱਖਾਂ ਦੇ ਅੰਦਰ ਦਾਰੂ ਪਾ ਪਾ ਕੇ ਅੱਖਾਂ ਦੀ ਥਕਾਵਟ ਨੂੰ ਦੂਰ ਕੀਤਾ, ਲਗਾਤਾਰ ਪੜ੍ਹਿਆ, ਚਾਹ ਕੌਫੀ ਪੀ ਪੀ ਕੇ ਪੜ੍ਹਿਆ। ਇਹ ਸਾਰੀਆਂ ਗੱਲਾਂ ਉਸ ਬੱਚੇ ਨੂੰ ਪਤਾ ਹੈ ਜਾਂ ਬੱਚੇ ਦੇ ਨਾਲ ਜਿਹੜੇ ਉਹਦੇ ਸਹਾਇਕ ਮਾਂ-ਬਾਪ ਨੇ, ਮਦਦਗਾਰ ਨੇ, ਉਹਨਾਂ ਨੂੰ ਪਤਾ ਹੈ। ਪਰ ਜਿਸ ਦਿਨ ਯੂਨੀਵਰਸਿਟੀ ਦੇ ਵਿੱਚੋਂ ਪਰਿਣਾਮ ਆਉਣਾ ਹੈ ਨਾ, ਰਿਜ਼ਲਟ ਆਉਣਾ ਹੈ, ਰਿਜ਼ਲਟ ਜਦੋਂ ਆਉਣਾ ਹੈ ਤੇ ਉਹ ਪੇਪਰਾਂ ਵਿੱਚ ਜਾਣਾ ਹੈ, ਅਖਬਾਰਾਂ ਦੀਆਂ ਸੁਰਖੀਆਂ ਬਣਨੀਆਂ ਨੇ ਜਾਂ ਟੀਵੀ ਰੇਡੀਓ ਤੇ ਪ੍ਰਕਾਸ਼ਿਤ ਹੋਣਾ ਹੈ, ਲੋਕਾਂ ਨੇ ਉਦੋਂ ਵੇਖਣਾ ਹੈ ਵੀ ਫਲਾਣਾ ਬੱਚਾ, ਫਲਾਣੇ ਦਾ ਬੱਚਾ, ਫਲਾਣੇ ਪਿੰਡ ਸ਼ਹਿਰ ਦਾ ਬੱਚਾ, ਉਹ ਅੱਜ ਇਸ ਮੰਜ਼ਿਲ ਤੇ ਪਹੁੰਚ ਗਿਆ। ਪਰਿਣਾਮ, ਰਿਜ਼ਲਟ ਸਾਰਿਆਂ ਦੇ ਸਾਹਮਣੇ ਹੁੰਦਾ ਹੈ ਤੇ ਜਿਹੜੀ ਮਿਹਨਤ ਹੁੰਦੀ ਹੈ ਨਾ, ਸਟਰਗਲ ਹੁੰਦਾ ਹੈ, ਉਹ ਥੋੜ੍ਹਿਆਂ ਦੇ ਸਾਹਮਣੇ ਹੁੰਦਾ ਹੈ। ਤੋ ਖੈਰ, ਤੁਹਾਨੂੰ ਮਿਲਿਆ ਕੀ, ਇਹਦੇ ਉੱਤੇ ਧਿਆਨ ਸਾਰਿਆਂ ਦਾ ਹੀ ਜਾਂਦਾ ਹੈ। ਹਮੇਸ਼ਾ ਇੱਕ ਗੱਲ ਨੂੰ ਇਹ ਵੇਖੋ ਵੀ ਜਿਹੜੀ ਮਿਹਨਤ ਹੈ ਨਾ, ਉਹ ਪਰਦੇ ਵਿੱਚ ਹੁੰਦੀ ਹੈ ਤੇ ਜਿਹੜੀ ਮੰਜ਼ਿਲ ਹੈ ਉਹ ਸਾਰਿਆਂ ਦੇ ਸਾਹਮਣੇ ਹੁੰਦੀ ਹੈ। ਇਸ ਕਰਕੇ ਜਿੰਨਾ ਸਮਾਂ ਤੁਸੀਂ ਰਿਜ਼ਲਟ ਤੱਕ ਪਹੁੰਚ ਨਾ ਜਾਓ, ਪਰਿਣਾਮ ਤੱਕ ਪਹੁੰਚ ਨਾ ਜਾਓ, ਓਨਾ ਸਮਾਂ ਹਾਰੋ ਨਾ। ਹਾਰਨਾ ਔਰ ਜਿੱਤਣਾ ਇਹ ਸਾਡੇ ਨਾਲ ਨਾਲ ਚੱਲਦਾ ਰਹੇਗਾ, ਡਿੱਗਣਾ ਤੇ ਉੱਠਣਾ ਨਾਲ ਨਾਲ ਚੱਲਦਾ ਰਹੇਗਾ। ਜਿਵੇਂ ਦਿਨ ਚੱਲਦਾ ਹੈ, ਰਾਤ ਚੱਲਦੀ ਹੈ, ਮੌਸਮ ਬਦਲਦੇ ਨੇ, ਇਸ ਤਰ੍ਹਾਂ ਉਤਰਾਅ ਚੜ੍ਹਾਅ ਲਾਈਫ ਦੇ ਅੰਦਰ ਆਉਂਦਾ ਜਾਂਦਾ ਰਹੇਗਾ, ਬਣਦਾ ਮਿਟਦਾ ਰਹੇਗਾ। ਪਰ ਓਨਾ ਸਮਾਂ ਢੇਰੀ ਢਾਹ ਕੇ ਨਾ ਬਹਿ ਜਾਓ ਜਿੰਨਾ ਸਮਾਂ ਤੁਹਾਨੂੰ ਤੁਹਾਡਾ ਮਿੱਥਿਆ ਹੋਇਆ ਗੋਲ ਨਾ ਮਿਲ ਜਾਏ, ਤੁਹਾਡਾ ਬਣਾਇਆ ਹੋਇਆ ਪਰਿਣਾਮ ਨਾ ਮਿਲ ਜਾਏ, ਤੁਹਾਡਾ ਸੋਚਿਆ ਹੋਇਆ ਰਿਜ਼ਲਟ ਨਾ ਮਿਲੇ, ਓਨਾ ਸਮਾਂ ਢੇਰੀ ਢਾਹ ਕੇ ਬਹੋ ਨਾ। ਜੇ ਤੁਹਾਡੇ ਅੰਦਰ ਇੱਕ ਲਗਨ ਹੈ ਔਰ ਤੁਸੀਂ ਇੱਕ ਮਿੱਥ ਲਿਆ ਹੈ ਵੀ ਮੈਂ ਇਹ ਗੋਲ ਨੂੰ ਪਾਉਣਾ ਹੈ, ਤੁਸੀਂ ਆਪਣੇ ਅੰਦਰ ਇਹ ਗੱਲ ਬਣਾ ਲਈ, ਜਨੂੰਨ ਪਾਲ ਲਿਆ ਵੀ ਆਹ ਰਿਜ਼ਲਟ ਮੇਰੇ ਕੋਲ ਹੋਣਾ ਚਾਹੀਦਾ, ਮੈਂ ਇਹ ਰਿਜ਼ਲਟ ਆਪਣੇ ਨਾਂ ਦੇ ਉੱਤੇ ਜੁੜਿਆ ਹੋਇਆ ਵੇਖਣਾ ਚਾਹੁੰਦਾ। ਉਹ ਜਿਹੜਾ ਰਿਜ਼ਲਟ ਦਾ ਜਨੂੰਨ ਹੈ ਨਾ, ਉਹ ਤੁਹਾਨੂੰ ਮਿਹਨਤ ਕਰਨ ਵਾਸਤੇ ਲਗਾਤਾਰ ਪ੍ਰੇਰਦਾ ਰਹੇਗਾ। ਇਸ ਗੱਲ ਨੂੰ ਮੈਂ ਦੁਬਾਰਾ ਰਿਪੀਟ ਕਰ ਰਿਹਾ, ਆਪਣਾ ਪਹਿਲਾਂ ਇੱਕ ਰਿਜ਼ਲਟ ਬਣਾਓ। 99% ਮੈਂ ਇਸ ਸਬਜੈਕਟ ਦੇ ਵਿੱਚੋਂ ਨੰਬਰ ਲੈਣੇ ਨੇ, ਯੂਨੀਵਰਸਿਟੀ ਵਿੱਚੋਂ ਅੱਵਲ ਆਉਣਾ ਹੈ। ਹੁਣ ਉਹ ਜਿਹੜਾ ਪਰਿਣਾਮ ਹੈ, ਪਰਿਣਾਮ ਦਾ ਜਨੂੰਨ ਹੈ, ਉਹ ਜਿਹੜਾ ਜਨੂੰਨ ਹੈ ਤੁਹਾਨੂੰ ਮਿਹਨਤ ਕਰਨ ਵਾਸਤੇ ਲਗਾਤਾਰ ਪ੍ਰੇਰਨਾ ਕਰਦਾ ਰਹੇਗਾ, ਤੁਹਾਨੂੰ ਟਿਕ ਕੇ ਬਹਿਣ ਨਹੀਂ ਦੇਗਾ। ਔਰ ਟਿਕ ਕੇ ਬਹਿਣਾ ਵੀ ਨਹੀਂ ਚਾਹੀਦਾ ਜੇ ਆਪਣੇ ਜਨੂੰਨ ਨੂੰ ਪਾਲਿਆ ਹੈ ਤੇ ਜੇ ਆਪਣੇ ਰਿਜ਼ਲਟ ਨੂੰ ਅੰਦਰ ਪਾਲਿਆ, ਜਿੰਨਾ ਸਮਾਂ ਉਹ ਮਿਲ ਨਾ ਜਾਏ। ਖੈਰ, ਬਿਨਾਂ ਮਤਲਬ ਦੇ ਚੱਲਣਾ ਕਿਧਰੇ ਪਹੁੰਚ ਨਹੀਂ ਬਣਦੀ। ਮਤਲਬ ਦੇ ਨਾਲ ਚੱਲਣਾ, ਸੋਚ ਕੇ ਚੱਲਣਾ, ਮਿੱਥ ਕੇ ਚੱਲਣਾ, ਮੈਂ ਫਲਾਣੇ ਥਾਂ ਤੇ ਜਾ ਰਿਹਾ, ਉਹਦਾ ਚੱਲਣਾ ਹੀ ਸਗਾਰਥਾ ਹੈ, ਚੰਗਾ ਹੈ, ਗੁੱਡ ਹੈ। ਬਿਨਾਂ ਮਤਲਬ ਤੋਂ ਚੱਲਣਾ ਤੇ ਪਾਗਲ ਵੀ ਸਾਰਾ ਸਾਰਾ ਦਿਨ ਚੱਲਦਾ ਹੀ ਹੈ ਨਾ। ਬਿਨਾਂ ਮਤਲਬ ਤੋਂ ਬੋਲਣਾ ਐਵੇਂ ਵਿਅਰਥ ਹੋ ਜਾਂਦਾ ਹੈ। ਮਤਲਬ ਦੇ ਨਾਲ ਬੋਲਣਾ ਕਿਸੇ ਅਰਥ ਵਿੱਚ ਹੁੰਦਾ ਹੈ। ਤੁਸੀਂ ਪਹਿਲਾਂ ਆਪਣਾ ਇੱਕ ਟਾਰਗੇਟ ਬਣਾਓ, ਪਰਿਣਾਮ ਮਿੱਥੋ, ਆਪਣੇ ਅੰਦਰ ਜਨੂੰਨ ਪਾਲੋ ਵੀ ਮੈਂ ਬਣਨਾ ਕੀ ਹੈ। ਮੈਂ IPS ਬਣਨਾ ਹੈ, IAS ਬਣਨਾ ਹੈ, ਬਿਜ਼ਨਸਮੈਨ ਬਣਨਾ ਹੈ, ਮੈਂ ਇੱਕ ਡਾਕਟਰ ਬਣਨਾ ਹੈ, ਸਾਇੰਟਿਸਟ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਮੈਂ ਬਣਨਾ ਕੀ ਹੈ। ਫਿਰ ਉਹ ਜਿਹੜਾ ਜਨੂੰਨ ਹੈ ਨਾ, ਉਹਨੂੰ ਪਰਿਣਾਮ ਤੱਕ ਲੈ ਕੇ ਜਾਣ ਲਈ ਦਿਨ ਪਰ ਰਾਤ ਲਗਾਤਾਰ ਮਿਹਨਤ, ਸਟਰਗਲ ਦੇ ਦੌਰ ਵਿੱਚੋਂ ਤੁਹਾਨੂੰ ਗੁਜ਼ਰਨਾ ਲਾਜ਼ਮੀ ਹੈ ਔਰ ਗੁਜ਼ਰਦੇ ਰਹੋ। ਜੇ ਖਾਲੀ ਫੇਲ ਤੇ ਪਾਸ ਹੈ ਨਾ, ਤੇ ਸਕੂਲਾਂ ਦੇ ਅੰਦਰੋਂ ਪਾਸ ਤੇ 33% ਨੰਬਰ ਵਾਲਾ ਵੀ ਹੋ ਜਾਂਦਾ ਹੈ।
ਪਰ ਜਦੋਂ ਕਿਧਰੇ ਜੌਬ ਲੈਣ ਦਾ ਸਮਾਂ ਆਉਣਾ ਹੈ ਨਾ, ਉਦੋਂ 33%, 33% ਵਾਲਾ ਪਿੱਛੇ ਰਹਿ ਜਾਂਦਾ ਹੈ। ਜੌਬ ਉਹਦੀ ਝੋਲੀ ਵਿੱਚ ਪੈਂਦੀ ਹੈ ਜਿਹੜਾ ਟੌਪਰ ਹੁੰਦਾ ਹੈ। ਤੋ ਮਸਲਾ ਪਾਸ ਹੋਣ ਦਾ ਨਹੀਂ ਹੈ ਵੀ ਸਕੂਲ ਵਿੱਚੋਂ ਕਲਾਸ ਅਗਲੀ ਜਾਣਾ ਹੈ, ਮਸਲਾ ਇਹ ਨਹੀਂ ਹੈ। ਮਸਲਾ ਇਹ ਹੈ ਕਿ ਮੇਰੀ ਝੋਲੀ ਵਿੱਚ ਮੇਰਾ ਰਿਜ਼ਲਟ ਪਵੇ, ਚੰਗੀ ਜੌਬ ਪਵੇ, ਚੰਗਾ ਬਿਜ਼ਨਸ ਪਵੇ। ਕੀ ਕਰੋਗੇ ਉਸ ਪਾਸ ਹੋਏ ਨੂੰ, ਕੀ ਕਰੋਗੇ ਉਸ ਡਿਗਰੀ ਨੂੰ, ਜਿਹੜੀ ਡਿਗਰੀ ਤੁਹਾਨੂੰ ਕੁਛ ਦਵਾ ਨਾ ਸਕੀ, ਜਿਸ ਡਿਗਰੀ ਦੇ ਨਾਲ, ਜਿਸ ਪਾਸ ਹੋਣ ਦੇ ਨਾਲ ਤੁਸੀਂ ਕੁਝ ਬਣ ਹੀ ਨਾ ਪਾਏ? ਕੀ ਕਰੋਗੇ ਉਸ ਡਿਗਰੀ ਦਾ? ਕਾਗਜ਼ਾਂ ਦਾ ਜਿਵੇਂ ਆਮ ਥੱਬਾ ਪਿਆ ਹੁੰਦਾ ਤੁਹਾਡੇ ਘਰ, ਉਹ ਵੀ ਸਰਟੀਫਿਕੇਟ ਵੀ ਇਸ ਤਰ੍ਹਾਂ ਹੀ ਕਾਗਜ਼ ਹੀ ਬਣ ਕੇ ਧਰੇ ਰਹਿਣਗੇ। ਤੁਸੀਂ ਕਹਿਣ ਨੂੰ ਹੋਵੋਗੇ ਮੈਂ ਆਹ ਕੁਝ ਕੀਤਾ ਹੈ, ਪਰ ਉਹ ਕੁਝ ਕਰਨ ਦੇ ਨਾਲ ਤੁਹਾਡੇ ਪੱਲੇ ਤੇ ਕੁਝ ਨਹੀਂ ਪਿਆ। ਇਸ ਕਰਕੇ ਟਾਰਗੇਟ ਉੱਚਾ ਬਣਾਓ, ਰਿਜ਼ਲਟ ਉੱਚਾ ਮਿੱਥੋ, ਤਾਂ ਕਿ ਤੁਹਾਡੀ ਝੋਲੀ ਦੇ ਅੰਦਰ ਉੱਚੀ ਜੌਬ ਵੀ ਆਪਣੇ ਆਪ ਡਿੱਗ ਪਵੇ, ਆਣ ਕੇ ਪੈ ਜਾਵੇ। ਨਹੀਂ ਤੇ ਉਹ ਸਰਟੀਫਿਕੇਟ ਰੱਦੀ ਦੇ ਕਾਗਜ਼ਾਂ ਨਾਲੋਂ ਵੱਧ ਕੁਝ ਵੀ ਨਹੀਂ ਹੈ। ਮਸਲਾ ਪਾਸ ਹੋਣ ਦਾ ਨਹੀਂ ਹੈ, ਮਸਲਾ ਸਿਲੈਕਟ ਹੋਣ ਦਾ ਹੈ। ਤੇ ਬਹੁਤਿਆਂ ਦੀ ਭੀੜ ਦੇ ਅੰਦਰੋਂ ਸਿਲੈਕਟ ਕਿਵੇਂ ਹੋਣਾ ਹੈ, ਤੁਹਾਨੂੰ ਇਸ ਦੌਰ ਵਿੱਚੋਂ ਗੁਜ਼ਰਦਿਆਂ ਚੰਗੀ ਸਮਝ ਹੈ। ਦੁਬਾਰਾ ਕਹਿ ਦਿਆਂ, ਮਸਲਾ ਪਾਸ ਹੋਣ ਦਾ ਨਹੀਂ, ਮਸਲਾ ਹੈ ਸਿਲੈਕਟ ਹੋਣਾ ਹੈ। ਤੇ ਸਿਲੈਕਟ ਕਿੰਨਾਂ ਵਿੱਚੋਂ ਹੋਣਾ ਹੈ? ਜਿਹੜੇ ਤੁਹਾਡੇ ਚਾਰ ਚੁਫੇਰੇ ਆਲੇ ਦੁਆਲੇ ਸੈਂਕੜਿਆਂ ਦੀ, ਹਜ਼ਾਰਾਂ ਦੀ ਭੀੜ ਹੈ, ਉਸ ਭੀੜ ਵਿੱਚੋਂ ਕੋਈ ਆਵਾਜ਼ ਦੇ ਕੇ ਬੁਲਾਏ ਵੀ ਫਲਾਣਾ ਸਿੰਘ, ਫਲਾਣਾ ਰਾਮ, ਫਲਾਣਾ ਦਾਸ, ਫਲਾਣਾ ਬੰਦਾ ਅੱਗੇ ਆਵੇ, ਉਹਦੀ ਅੱਜ ਸਿਲੈਕਸ਼ਨ ਹੋ ਗਈ। ਤੇ ਅਗਲੇ ਦਿਨ ਪਤਾ ਕੀ ਖਬਰ ਆਉਣੀ? ਇੰਨੇ ਹਜ਼ਾਰ ਬੱਚਿਆਂ ਦੇ ਵਿੱਚੋਂ, ਇੰਨੇ ਹਜ਼ਾਰ ਇੰਟਰਵਿਊ ਦੇਣ ਵਾਲਿਆਂ ਦੇ ਵਿੱਚੋਂ ਆਹ ਬੰਦਾ ਪਾਸ ਹੋਇਆ ਹੈ, ਇਹਦੀ ਝੋਲੀ ਦੇ ਅੰਦਰ ਆਹ ਜੌਬ ਪਈ ਹੈ। ਮਸਲਾ ਸਿਲੈਕਟ ਹੋਣ ਦਾ ਹੈ, ਮਸਲਾ ਪਾਸ ਹੋਣ ਦਾ ਨਹੀਂ। ਆਪਣਾ ਰਿਜ਼ਲਟ ਚੰਗਾ ਮਿੱਥੋ, ਜਨੂੰਨ ਚੰਗਾ ਪਾਲੋ, ਮਿਹਨਤ ਸਟਰਗਲ ਦੇ ਦੌਰ ਵਿੱਚੋਂ ਨਿਕਲੋ, ਤਾਂ ਕਿ ਉਹ ਜੌਬ ਤੁਹਾਡੀ ਝੋਲੀ ਦੇ ਅੰਦਰ ਆ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।